ਸੰਦੀਪ।
ਹਾਂਜੀ।
ਤੂੰ ਰੋਟੀ ਪਾਣੀ ਰਹਿਣ ਦੇ ਅੱਜ ਬਣਾਉਣ ਨੂੰ, ਮੈਂ ਬਾਹਰੋਂ ਲੈ ਆਉਂਗਾ ਖਾਣ ਨੂੰ ਕੁਛ।
ਨਹੀਂ ਨਹੀਂ, ਕੋਈ ਨਾ, ਮੈਂ ਬਣਾ ਲੈਂਦੀ ਆ।
ਯਾਰ ਫੇਰ ਕੀ ਹੋਇਆ, ਤੂੰ ਥੱਕ ਗਈ ਹੋਣੀ ਆ, ਮੈਂ ਬਾਹਰੋਂ ਲੈ ਆਉਂਗਾ। ਉੱਠ।
ਠੀਕ ਹੈ।
ਅੱਛਾ, ਬੜਾ ਪਿਆਰ ਆ, ਬੜੀ ਫਿਕਰ ਕਰਦਾ, ਇਹਨੂੰ ਤਾਂ ਮੈਂ ਦੱਸਦੀ ਆ। ਭੈਣੇ, ਗੱਲ ਸੁਣ ਮੇਰੀ, ਵੈਸੇ ਤਾਂ ਮੈਨੂੰ ਕਰਨੀ ਨਹੀਂ ਚਾਹੀਦੀ, ਪਰ ਤੂੰ ਮੇਰੀ ਭੈਣ ਵਰਗੀ ਆ ਤਾਂ ਦੱਸ ਰਹੀ ਆ। ਤੇਰਾ ਆਦਮੀ ਨਾ ਬੜਾ ਹੀ ਗਲਤ ਆ, ਗਵਾਂਢਣ ਤੇ ਮਾੜੀ ਨਿਗਾਹ ਰੱਖਦਾ, ਮੈਂ ਆਪਣੀ ਅੱਖੀ ਦੇਖਿਆ।
ਅੱਛਾ ਭੈਣੇ।
ਹੋਰ ਕੀ, ਮੇਰਾ ਫਰਜ਼ ਸੀ ਤੈਨੂੰ ਦੱਸਣਾ, ਨਿਗਾਹ ਰੱਖੀ ਉਹਦੇ ਤੇ। ਹੁਣ ਦੇਖਦੀ ਆ ਕਿੰਨਾ ਕੁ ਪਿਆਰ ਆ ਇਹਨਾਂ 'ਚ, ਹੁਣ ਫਿੱਕ ਪਈ ਲੈ।
ਲੈ ਸੰਦੀਪ, ਮੈਂ ਲੈ ਆਇਆ।
ਜੀ ਤੁਹਾਨੂੰ ਪਤਾ, ਗੁਆਂਢਣ ਆਈ ਸੀ ਤੇ ਤੁਹਾਡੇ ਬਾਰੇ ਨਾ ਵਾਧੂ ਘਾਟੂ ਗੱਲਾਂ ਕਰਦੀ ਸੀ, ਪਰ ਮੈਨੂੰ ਪੂਰਾ ਭਰੋਸਾ ਤੁਹਾਡੇ ਤੇ ਕਿ ਤੁਸੀਂ ਇਦਾਂ ਦੇ ਨਹੀਂਗੇ, ਕਿਉਂਕਿ ਮੈਨੂੰ ਪਤਾ ਲੋਕ ਨਾ ਅੱਜ ਕੱਲ੍ਹ ਜਰਦੇ ਨਹੀਂ ਖੁਸ਼ ਹੋਇਆਂ ਨੂੰ ਵੇਖ ਕੇ।
Thank you ਯਾਰ, ਮੇਰੇ ਤੇ ਭਰੋਸਾ ਰੱਖਣ ਲਈ।
ਬੜੇ ਸੋਹਣੇ ਲੇਖ।